ਇਹ ਗਏ। ਲਓ ਜੀ, ਬਾਰੀ ਆ ਗਈ ਹੁਣ ਬੋਰੇ ਉੱਪਰ ਢਾਉਣ ਦੀ ਤੇ ਹੌਲੀ ਹੌਲੀ ਲੱਗੇ ਹੋਏ ਆ ਢਾਉਣ। ਤੈਅ ਬਣਾ ਕੇ ਰੱਖਣੇ ਪੈਣੇ ਆ ਬੋਰੇ, ਨਹੀਂ ਤਾਂ ਖਿੱਲਰ ਜਾਣੇ ਰਸਤੇ 'ਚ ਹੀ। ਬਾਕੀ ਦੇਖਦੇ ਆ ਕੀ ਬਣਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੈਗੀ ਆ ਨੌਂ ਨੌਂ ਦੋ ਹਜ਼ਾਰ ਪੱਚੀ ਤੇ ਅੱਜ ਅਸੀਂ ਫਿਰ ਆਪਣੇ ਖੇਤਾਂ ਦੇ ਵਿੱਚ ਪਹੁੰਚੇ ਆ ਤੇ ਤੁਹਾਨੂੰ ਦਿਖਾਉਣੇ ਆ ਅੱਜ ਮੱਕੀ ਜਿਹੜੀ ਰਹਿੰਦੀ ਸੀਗੀ, ਉਹ ਅੱਜ ਕੱਢੀ, ਉਹ ਆ ਪੂਣਾ ਕੱਢੀਆਂ ਆ ਤੇ ਮੌਸਮ ਵੀ ਅੱਜ ਸਾਫ਼ ਸੀਗਾ, ਉੱਦਾਂ ਕੱਢੀਓ ਪੂਣਾ ਤੇ ਮੀਂਹ ਪੈ ਗਿਆ ਆ ਤੇ ਅੱਜ ਉਹ ਵੀ ਚੱਕਣ ਆਏ ਸੀ। ਤੁਹਾਨੂੰ ਦਿਖਾਉਣੇ ਨਾਲੇ ਖੇਤਾਂ ਦਾ ਵਿਊ ਤੇ ਨਾਲੇ ਦਿਖਾਉਣੇ ਆ ਆਪਣੇ ਮੱਕੀ। ਲਓ, ਸਟਾਰਟਿੰਗ ਕਰਦੇ ਆ ਆਪਾਂ ਤੇ ਇਹ ਹੈਗੇ ਆ ਜੀ ਝੋਨਾ। ਝੋਨਾ ਐਤਕੀ ਸਾਡੇ ਜਿਹੜੇ ਏਰੀਏ ਦੇ ਵਿੱਚ ਬਚਾਅ ਹੋ ਗਿਆ ਆ ਕਾਫੀ ਤੇ ਜਿਹੜੇ ਮਾਝੇ ਏਰੀਏ ਦੇ ਵਿੱਚ ਜਾਂ ਮਾਲਵੇ 'ਚ ਥੋੜ੍ਹਾ ਜਿਹਾ ਨੁਕਸਾਨ, ਉਹਨਾਂ ਦਾ ਤੁਹਾਨੂੰ ਪਤਾ ਹੀ ਆ। ਕਈ ਕਈ ਜਗ੍ਹਾ 'ਤੇ ਤਾਂ ਪੰਜ ਪੰਜ ਫੁੱਟ ਰੇਤਾ ਚੜ੍ਹ ਗਿਆ ਜੀ। ਡੇਰਾ ਬਾਬਾ ਨਾਨਕ ਵਾਲੀ ਸਾਈਡ ਜਿਹੜੇ ਆ, ਇਹ ਪੱਖੋ ਪੱਖੋ ਕੇ ਜਿਹੜਾ ਉੱਧਰ ਪੈਂਦਾ ਟਾਹਲੀ, ਪੱਖੋ ਕੇ ਟਾਹਲੀ ਕੁਛ ਇੱਦਾਂ ਪੈਂਦਾ ਆ, ਉੱਧਰਲੇ ਪਾਸੇ ਪੰਜ ਪੰਜ ਫੁੱਟ ਰੇਤਾ ਚੜ੍ਹ ਗਿਆ ਹੈ ਜੀ ਜ਼ਮੀਨ 'ਤੇ ਅਤੇ ਔਖਾ ਹੋ ਗਿਆ ਵਿਚਾਰਿਆਂ ਦਾ ਬਹੁਤ। ਅਤੇ ਸਾਡੇ ਏਰੀਏ ਦੇ ਵਿੱਚ ਥੋੜ੍ਹਾ ਜਿਹਾ ਬਚਾਅ ਆ ਜੀ, ਦੁਆਬੇ ਏਰੀਏ ਦੇ ਵਿੱਚ। ਆਪਣਾ ਆਪਣਾ ਹਲਕਾ ਹੈਗਾ ਜੀ ਚੱਬੇਵਾਲ, ਜ਼ਿਲ੍ਹਾ ਹੁਸ਼ਿਆਰਪੁਰ, ਪਿੰਡ ਭਾਮ ਆ ਜੀ। ਅਤੇ ਆਪਾਂ ਅੱਜ ਆਏ ਸੀ ਖੇਤਾਂ ਨੂੰ। ਲਓ ਜੀ, ਆਹ ਦੇਖੋ ਝੋਨੇ ਬਸ ਤਿਆਰ ਹੀ ਆ, ਥੋੜ੍ਹਾ ਹੋਰ ਟਾਈਮ ਲੱਗਣਾ ਆ ਅਤੇ ਤੁਹਾਨੂੰ ਅੱਜ ਦਿਖਾਉਂਦੇ ਆ ਆਪਾਂ ਜੀ। ਆਹ ਮੱਕੀ ਜਿਹੜੀ ਆ ਕੱਢੀ ਹੋਈ ਸੀਗੀ, ਇਹਦੇ 'ਤੇ ਪੂਣਾ ਦੇ ਉੱਪਰ ਜਿਹੜਾ ਮੀਂਹ ਪੈ ਗਿਆ ਆ ਅਤੇ ਆ ਸੀਗਾ ਵੀ ਚਲੋ ਹੁਣ ਮੌਸਮ ਅੱਜ ਧੁੱਪ ਨਿਕਲੀ ਹੋਈ ਆ ਅਤੇ ਅੱਜ ਇਹਨੂੰ ਬੋਰਿਆਂ 'ਚ ਪਾ ਕੇ ਤਾਂ ਫਿਰ ਗੇੜੇ ਅੱਜ ਲਾਉਣੇ ਆ। ਅਤੇ ਛੱਲੀਆਂ ਤਾਂ ਉੱਦਾਂ ਵਧੀਆ ਠੀਕ ਆ ਅਤੇ ਗਿੱਲੀਆਂ ਥੋੜ੍ਹ ਥੋੜ੍ਹੀਆਂ ਹੋ ਗਈਆਂ ਪੂਣਾ ਅਤੇ ਵਿੱਚ ਬਾਕੀ ਜਿੱਦਾਂ ਮਤਲਬ ਕਹਿ ਲਈਏ ਵੀ ਆਹ ਦੇਖੋ ਇਹ ਛੱਲੀਆਂ ਹੈ ਨਾ ਪੂਣਾ ਗਿੱਲੀਆਂ ਹੋ ਗਈਆਂ, ਵਿੱਚੋਂ ਛੱਲੀਆਂ ਤਾਂ ਦੂਈਆਂ ਹੋ ਗਈਆਂ, ਵਿੱਚੋਂ ਸੁੱਕੀਆਂ ਹੋ ਜਾਣੀਆਂ ਅਤੇ ਕਿਤੇ ਕਿਤੇ ਗਿੱਲੀ ਵੀ ਆ ਹੈ ਨਾ। ਅਤੇ ਬੋਰੇ ਅਸੀਂ ਭਰ ਭਰ ਲਏ ਆ, ਅੱਧੇ ਕੁ ਨਾਲੋਂ ਜ਼ਿਆਦਾ ਬੋਰੇ ਭਰ ਲਏ ਆਪਾਂ। ਅਤੇ ਬਾਕੀ ਮੇਰੀ ਨਾਲ ਮਾਤਾ ਆ ਲੱਗੀ ਹੋਈ ਅਤੇ ਆਹ ਜਿਹੜੀਆਂ ਖੜ੍ਹੀਆਂ ਆ ਇਹ ਇਹ ਉਨੀ ਹਲੇ ਵੱਢ ਟਾਂਡੇ ਵੱਢਣੇ ਆ ਅਤੇ ਛੱਲੀਆਂ ਇਹਨਾਂ ਤੋੜਨੀਆਂ ਆ। ਅਤੇ ਉਹ ਵੀ ਬੰਦਾ ਆਉਂਦਾ ਪਿਆ ਆ ਜਿਨ੍ਹਾਂ ਨੂੰ ਅਸੀਂ ਇਹ ਕਿਹਾ ਆ ਵੀ ਤੁਸੀਂ ਤੋੜ ਕੇ ਹੈ ਨਾ ਆਪਣੇ ਪਸ਼ੂਆਂ ਨੂੰ ਪੱਠੇ ਪਾ ਲਓ, ਕਿਉਂਕਿ ਸਾਡੇ ਕੋਲ ਪਸ਼ੂ ਹੈ ਨਹੀਂ ਉਹ। ਅਤੇ ਆਹ ਤੁਸੀਂ ਦੇਖ ਸਕਦੇ ਇਹਨਾਂ ਨਾਲ ਹਾਲੇ ਪੂਣਾ ਲੱਗੀਆਂ ਹੋਈਆਂ ਆ। ਠੀਕ ਆ ਜੀ, ਇਹ ਹੱਲੇ ਰਹਿੰਦੀਆਂ ਤੋੜਨੇ ਤੋਂ। ਅਤੇ ਇੱਧਰਲੇ ਪਾਸੇ ਵੀ ਇਹ ਜਿਹੜੀਆਂ ਪੂਣਾ ਆਹ ਟੁੱਟੀਆਂ ਪਈਆਂ ਆ, ਆਹ ਛੱਲੀਆਂ ਜਿਹੜੀਆਂ ਅਸੀਂ ਇਹ ਪਾਉਣੀਆਂ ਹੱਲੇ ਬੋਰੇ 'ਚ ਹੋਰ ਭਰ ਲਈਏ ਬੋਰੇ, ਫਿਰ ਬਾਅਦ 'ਚ ਨਹੀਂ ਗੇੜਾ ਅਸੀਂ ਲਾਉਣਾ ਆ।
ਸਾਰਾ ਚੱਕਰ ਜਿਹੜਾ ਮੀਂਹ ਦਾ ਆ, ਮੀਂਹ ਆ ਜਾਂਦਾ ਆ, ਪਤਾ ਨਹੀਂ ਲੱਗਦਾ, ਮੌਸਮ ਥੋੜ੍ਹਾ ਜਿਹਾ ਇੱਦਾਂ ਹੀ ਖਰਾਬ ਆ। ਅੱਧੇ ਘੰ ਘੰਟੇ 'ਚ ਕੱਲ੍ਹ ਇੱਦਾਂ ਹੋਇਆ ਸੀਗਾ ਵੀ ਦੁਪਹਿਰੇ ਧੁੱਪ ਅਤੇ ਸ਼ਾਮ ਨੂੰ ਮੀਂਹ ਪੈ ਗਿਆ ਕਾਫੀ, ਅਤੇ ਕਈ ਏਰੀਏ ਦੇ ਵਿੱਚ ਪਿਆ ਨਹੀਂ, ਆਪਣੇ ਕਈ ਏਰੀਏ ਦੇ ਵਿੱਚ ਪੈ ਗਿਆ ਅਤੇ ਸਾਡੇ ਜਿਹੜਾ ਵਧੀਆ ਪੈ ਗਿਆ ਮੀਂਹ ਕਹਿ ਲਈਏ। ਅਤੇ ਥੋੜ੍ਹ ਥੋੜ੍ਹੀਆਂ ਫਿਰ ਪੂਣਾ ਤੁਹਾਨੂੰ ਪਤਾ ਗਿੱਲੀਆਂ ਹੋ ਜਾਂਦੀਆਂ, ਅਤੇ ਸੀਗਾ ਵੀ ਚਲੋ ਅੱਜ ਫਟਾਫਟ ਨਿਬੇੜ ਦਈਏ, ਪਰ ਇਹ ਹਾਲੇ ਰਹਿੰਦਾ ਆ ਇੱਧਰਲਾ ਏਰੀਆ ਆਹ ਸਾਰਾ, ਇਹ ਤੋੜਨੇ ਵਾਲੀਆਂ ਰਹਿੰਦੀਆਂ ਆ। ਅਤੇ ਉਹਨਾਂ ਨੂੰ ਆਪਾਂ ਕਿਹਾ ਬਈ ਅੱਜ ਨਿਬੇੜ ਦਿਓ, ਟਾਈਮ ਟਾਈਮ ਵੀ ਹੋ ਗਿਆ ਸਾਢੇ ਪੰਜ ਤੋਂ ਉੱਪਰ ਟਾਈਮ ਹੋ ਗਿਆ ਸ਼ਾਮ ਦੇ। ਅਤੇ ਦੇਖਦੇ ਹਾਂ ਕਿੱਦਾਂ ਅੱਜ ਨਿਬੜਦਾ ਕਿ ਨਹੀਂ, ਕੀ ਹਿਸਾਬ ਕਿਤਾਬ ਆ। ਅਤੇ ਬਾਕੀ ਅਸੀਂ ਅੱਜ ਲੱਗੇ ਹੋਏ ਸੀਗੇ। ਬੋਰੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸੋਲਾਂ ਸਤਾਰਾਂ ਕੁ ਬੋਰੇ ਜਿਹੜੇ ਭਰ ਹੋ ਗਏ ਆ। ਅਤੇ ਦੇਖਦੇ ਹਾਂ ਕਿੰਨੇ ਕੁ ਹੋਰ ਨਿਕਲਦੇ ਆ ਜਿਹੜੇ ਆਹ ਪੂਣਾ ਪਈਆਂ ਆ ਇਹ ਵੀ ਹੈ ਨਾ। ਫਿਰ ਜਾ ਕੇ ਜਿਹੜੇ ਪਹਿਲੀਆਂ ਪੂਣਾ ਜਿਹੜੀਆਂ ਪਹਿਲਾਂ ਅਸੀਂ ਗੇੜੇ ਲਾਏ ਸੀਗੇ, ਉਹ ਮਾਤਾ ਹੁਣੀ ਜਿਹੜੀਆਂ ਸਮਾ- ਸਾਡੇ ਮਾਤਾ ਨੇ ਕੱਢ ਲਈਆਂ ਛੱਲੀਆਂ ਉਹਨਾਂ ਵਿੱਚੋਂ, ਪੂਣਾ ਚੋਂ ਥੋੜ੍ਹੀਆਂ ਜਿਹੀਆਂ ਰਹਿ ਗਈਆਂ। ਅਤੇ ਆਹ ਹੁਣ ਜਾ ਕੇ ਉੱਥੇ ਢੇਰੀ ਕਰ ਦੇਣੀ ਆ ਅਤੇ ਇਹ ਤੋਂ ਬਾਅਦ ਅਸੀਂ ਪੂਣਾ ਕੱਢਾਂਗੇ। ਅਤੇ ਬਾਕੀ ਦੇਖਦੇ ਹਾਂ ਕੀ ਹਿਸਾਬ ਕਿਤਾਬ ਆ। ਉਹ ਰੇਹੜੇ ਵਾਲੇ ਬੰਦੇ ਨੂੰ ਵੀ ਕਿਹਾ ਆ ਵੀ ਆ ਜਾ ਬਾਈ, ਨਾਲੇ ਸਾਡਾ ਇੱਕ ਗੇੜਾ ਲਾ ਦੇ, ਉਹ ਤੇਰਾ ਹਿਸਾਬ ਕਿਤਾਬ ਆ ਉਹ ਅਸੀਂ ਕਰ ਦਾਂਗੇ, ਕਿਉਂਕਿ ਜਿਹੜੇ ਉੱਦਣ ਅਸੀਂ ਗੇੜੇ ਲਾਏ ਆ ਉਹ ਬਹੁਤ ਔਖੇ ਹੋ ਕੇ ਲਾਏ ਆ। ਪਹਿਲਾਂ ਇੱਥੋਂ ਸਿਰਾਂ ਤੋਂ ਅਸੀਂ ਢੋਈਆਂ, ਮੈਂ ਢੋਈਆਂ ਉੱਥੇ ਬਾਹਰ ਉੱਥੇ ਤਾਈਂ ਕੱਚੇ ਰਾਹ ਤਾਈਂ, ਉੱਥੋਂ ਗਾਹਾਂ ਫਿਰ ਗੱਡੀ 'ਚ ਗਾਹਾਂ ਢੋ ਢੋਈਆਂ ਉੱਥੇ ਤੱਕ, ਰੋਡ ਤੱਕ, ਮੇਨ ਰੋਡ ਤੱਕ। ਫਿਰ ਉੱਤੋਂ ਗਾਹਾਂ ਜਿਹੜਾ ਗਾਹਾਂ ਰੋਡ ਤੋਂ ਸਾਡੇ ਇੱਧਰੋਂ ਹਵੇਲੀ ਨੂੰ ਜਾਂਦਾ ਥਾਂ, ਉੱਥੋਂ ਸਿਰ 'ਤੇ ਢੋਈਆਂ, ਯਾਨੀ ਕਿ ਬਹੁਤ ਮੁਸ਼ਕਲ ਹੋ ਗਿਆ ਸੀਗਾ ਕੰਮ, ਮਿਹਨਤ ਬਹੁਤ ਹੋ ਗਈ ਸੀਗੀ। ਅਤੇ ਰਾਤ ਨੂੰ ਸਾਢੇ ਅੱਠ, ਨੌ, ਨੌ, ਸਾਢੇ ਨੌ, ਦਸ ਵੱਜ ਗਏ ਸੀਗੇ ਇਹ ਢੋਂਦਿਆਂ ਨੂੰ ਹੀ ਸਿਰਫ। ਅਤੇ ਯਾਨੀ ਕਿ ਗੇੜੇ ਬਹੁਤ ਲਾਏ ਮੋਟਰਸਾਈਕਲ ਦੇ, ਘੱਟੋ ਘੱਟ ਨਹੀਂ ਅੱਠ ਤੋਂ ਦਸ, ਕਹਿ ਲਈਏ ਵੀ ਤੀਹ ਚਾਲੀ ਗੇੜੇ ਖਰੇ ਇੱਦਾਂ ਹੀ ਲੱਗ ਗਏ, ਦੋ ਦੋ ਬੋਰੇ ਲੈ ਕੇ ਉੱਥੇ ਨੂੰ ਜਾਂਦਿਆਂ ਨੂੰ ਗੱਡੀ ਤੱਕ ਹੈ ਨਾ। ਅਤੇ ਬਹੁਤ ਔਖਾ ਜਿਹਾ ਹੋ ਕੇ ਢੋਈਆਂ ਸੀਗੀਆਂ। ਅੱਜ ਥੋੜ੍ਹਾ ਜਿਹਾ ਅਸੀਂ ਕਿਹਾ ਵੀ ਤੂੰ ਬਾਈ ਯਾਰ ਆਪਣਾ ਹਿਸਾਬ ਕਿਤਾਬ ਸਾਨੂੰ ਦੱਸ ਦੇਈਂ ਅਤੇ ਆਪਣਾ ਰੇਹੜੇ 'ਤੇ ਸਾਡਾ ਯਾਰ ਗੇੜਾ ਲਾ ਦੇ ਹੈ ਨਾ, ਅਤੇ ਔਖਾ ਬਹੁਤ ਆ ਇੱਥੋਂ ਯਾਰ। ਅਤੇ ਕਿਉਂਕਿ ਜਿਹੜੇ ਆਹ ਮੀਂਹ ਪਏ ਆ ਇਹਦੇ ਨਾਲ ਕੀ ਹੈ, ਸਾਡੇ ਰਸਤੇ ਸਾਰੇ ਖਰਾਬ ਹੋ ਗਏ ਆ ਜੀ। ਅਤੇ ਗੱਡੀ ਵਗੈਰਾ ਆਉਂਦੀ ਨਹੀਂ, ਉਹ ਫਸ ਜਾਂਦੀ ਆ, ਮੋਟਰਸਾਈਕਲ ਵੀ ਮਸੀਂ ਲੰਘਾਉਂਦੇ ਆ। ਇਸ ਕਰਕੇ ਉਹਨੂੰ ਕਿਹਾ ਬਾਈ ਤੂੰ ਆ ਕੇ ਯਾਰ ਸਾਡਾ ਤੇ ਗੇੜਾ ਲਾ ਹੈ ਨਾ। ਬਹੁਤ ਗੱਲਾਂ ਬਾਤਾਂ ਹੋ ਗਈਆਂ, ਹੁਣ ਕੰਮ ਕਰ ਲਈਏ। ਆ ਜਿਹੜੇ ਰਹਿੰਦੇ ਆ ਬੋਰੇ ਭਰ ਲਈਏ, ਮਾਤਾ ਇਕੱਲੀ ਲੱਗੀ ਉਹ ਆ, ਅਤੇ ਉਹਦੇ ਨਾਲ ਆਪਾਂ ਹੁਣ ਆ ਵੀ ਹੁਣ ਭਰਾ ਕੇ ਹਟਿਆ ਸੀਗਾ ਨਾਲ, ਮੈਂ ਕਿਹਾ ਚਲੋ ਤੁਹਾਡੇ ਨਾਲ ਸਾਂਝੀ ਕਰ ਦਈਏ। ਅਤੇ ਹੁਣ ਜਾ ਕੇ ਫਟਾਫਟ ਆਪਾਂ ਜਾ ਕੇ ਉਹ ਜਿਹੜੇ ਰਹਿੰਦਾ ਉੱਧਰਲਾ ਏਰੀਆ ਥੋੜ੍ਹਾ ਜਿਹਾ ਉਹ ਜਾ ਕੇ ਭਰ ਲਈਏ ਬੋਰੀਆਂ ਹੈ ਨਾ। ਤਾਂ ਫਿਰ ਤੁਹਾਨੂੰ ਮਿਲਦੇ ਹਾਂ ਗਾਹਾਂ ਦੀ ਵੀਡੀਓ ਦੇ ਵਿੱਚ, ਅਤੇ ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੰਨੀਆਂ ਕੁ ਨਿਕਲੀਆਂ ਛੱਲੀਆਂ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅਤੇ ਗਾਹਾਂ ਜਾ ਕੇ ਪੂਣਾ ਵੀ ਕੱਢਣੀਆਂ ਹੈ ਨਾ, ਉੱਥੇ ਹਵੇਲੀ ਰੱਖਣੀ ਆ, ਹਵੇਲੀ ਆ ਕੇ ਤਾਂ ਉੱਥੇ ਜਾ ਕੇ ਉਹ ਵੀ ਕੰਮ ਕਰਨਾ ਹਾਲੇ।
ਲਓ ਜੀ, ਹੁਣ ਬੋਰੇ ਲਏ ਆ ਬੰਨ੍ਹ ਤੇ ਆਪਾਂ ਹੁਣ ਇੱਥੇ ਨੂੰ ਚੱਕਣ ਲੱਗ ਗਏ ਆ ਤੇ ਹੌਲੀ ਹੌਲੀ ਲੈ ਕੇ ਜਾਂਦੇ ਪਏ ਆ, ਕਿਉਂਕਿ ਖੂੰਗੇ ਬਹੁਤ ਆ ਜੀ ਉੱਚੇ ਰੱਖੇ ਵੱਡੀਆਂ ਥੋੜ੍ਹੀਆਂ, ਪੈਰਾਂ 'ਚ ਲੱਗਣ ਦਾ ਡਰ ਰਹਿੰਦਾ ਖੂੰਗਿਆਂ ਦੇ, ਹੈ ਨਾ, ਪੈਰ ਵੱਧ ਹੋ ਜਾਂਦੇ ਆ। ਤੇ ਹੌਲੀ ਹੌਲੀ ਇਹਨੂੰ ਆਪਾਂ ਰੱਖਦੇ ਆ, ਕਿਉਂਕਿ ਇੱਥੋਂ ਢੋਣੀਆਂ ਹਲੇ ਫੇਰ ਵੀ ਸੌਖੀਆਂ ਆ, ਜਿਹੜੀਆਂ ਕੱਲ੍ਹ ਉੱਦਣ ਢੋਈਆਂ ਸੀਗੀਆਂ ਉਹ ਤਾਂ ਬਹੁਤ ਗੇੜੇ ਸਾਡੇ ਲੱਗੇ ਸੀਗੇ, ਬਹੁਤ ਜਾਣੀ ਕਿ ਬੁਰਾ ਹਾਲ ਹੀ ਹੋਇਆ ਸੀਗਾ। ਇਹ ਰੇੜੇ ਵਾਲੇ ਬਾਈ ਨੂੰ ਕਿਹਾ, ਬਾਈ ਤੂੰ ਇੱਧਰ ਨੇੜੇ ਹੀ ਲਿਆ, ਹੈ ਨਾ, ਤੇ ਇੱਥੋਂ ਆਪਾਂ ਢੋ ਲੈਂਦੇ ਹਾਂ ਸਾਰੇ ਇਕੱਠਾ ਕਰ। ਬਾਕੀ ਤੈਅ ਬਣਾ ਕੇ ਰੱਖਦੇ ਪਏ ਆ, ਦੇਖਦੇ ਹਾਂ ਬਾਕੀ ਕੀ ਹਿਸਾਬ ਕਿਤਾਬ ਕਿੱਦਾਂ ਹੁੰਦੀ ਆ ਨਾ ਜੀ। ਸਾਡੀ ਗੱਡੀ ਹੋਈ ਲੋਡ ਤੇ ਆਪਾਂ ਹੁਣ ਘਰ ਨੂੰ ਚੱਲੇ ਪਏ ਆ। ਅੱਛਾ ਅੱਛਾ, ਲਓ ਜੀ, ਇਹ ਹੁਣ ਆਪਾਂ ਘਰ ਨੂੰ ਚੱਲੇ ਪਏ, ਨਹੀਂ ਤਾਂ ਉਹ ਆਪਾਂ ਨੂੰ ਢੋਣੀਆਂ ਪੈਣੀਆਂ ਸੀਗੀਆਂ। ਇਹ ਭਾਈ ਹੁਣੀ ਆ ਗਏ। ਚੜ੍ਹ ਜਾਓ ਇੱਥੋਂ, ਦੇਖੀ ਮਾੜਾ ਚੜ੍ਹਾ ਕੇ ਮੋੜੀ, ਚੜ੍ਹਾ ਕੇ ਮੋੜੀ ਮਾੜਾ ਜਿਹਾ। ਲਓ ਜੀ, ਦੇਖਦੇ ਹਾਂ ਆਟੇ ਆ ਮੂਹਰੇ ਕਿੱਦਾਂ ਹੁੰਦੀ, ਚੜ੍ਹ ਜੂ ਗੱਡੀ ਕਿ ਰੱਸਾ ਪਾਉਣਾ ਪਊ। ਏ ਗਏ ਜੀ। ਬਾਕੀ ਠੀਕ ਆ, ਅਸੀਂ ਤੁਹਾਡੇ ਮਾੜਾ ਜਿਹਾ ਤੁਹਾਡੇ ਆਪਣੀ ਫੈਮਿਲੀ ਨਾਲ, ਜਿੰਨੇ ਵੀ ਸਾਡੇ ਨਾਲ ਤੁਸੀਂ ਜੁੜੇ ਹੋਏ ਹੋ YouTube 'ਤੇ, ਆਪਾਂ ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਕਰ ਲਈਦੀ ਆ। ਚਲੋ ਆਪਣੀ ਫੈਮਿਲੀ ਵਾਂਗੂ ਥੋੜ੍ਹਾ ਮਾੜਾ ਮੋਟਾ ਸਾਂਝਾ ਕਰ ਲਈਦਾ ਆ, ਵਧੀਆ ਲੱਗਦਾ। ਤੇ ਇਸ ਕਰਕੇ ਚਲੋ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਤੇ ਆਪਾਂ ਥੋੜ੍ਹਾ ਹੁਣ ਕੰਮ ਕਰ ਲਈਏ, ਮੀਂਹ ਦਾ ਪਤਾ ਨਹੀਂ ਹੈਗਾ, ਉੱਧਰ ਤਾਂ ਵੈਸੇ ਧੁੱਪ ਨਿਕਲੀ ਉਹ, ਪਤਾ ਨਹੀਂ ਲੱਗਦਾ ਇੱਥੇ ਮੌਸਮ ਦਾ, ਇੱਕਦਮ ਹੀ ਖਰਾਬ ਹੋ ਜਾਂਦਾ ਆ ਤੇ ਹਨੇਰਾ ਵੀ ਹੋ ਜਾਣਾ ਹੁਣ ਜਲਦੀ, ਹੈ ਨਾ। ਤੇ ਇਸ ਕਰਕੇ ਆਪਾਂ ਹੁਣ ਫਟਾਫਟ ਨਿਬੇੜ ਲਈਏ ਕੰਮ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਜਿਉਂਦੇ ਵਸਦੇ ਰਹੋ, ਰੱਬ ਰਾਖਾ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਚਲੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਸਤਿ ਸ੍ਰੀ ਅਕਾਲ।